ਪਾਸ ਤੁਸੀਂ ਬੋਲ ਲਓ। ਬਾਹਰ ਚੜ੍ਹਦੀ ਕਲਾ ਦੀ ਗੱਲ, ਹੋਲਾ ਮਹੱਲਾ ਲੰਘ ਕੇ ਗਿਆ ਵਾ ਅਨੰਦਪੁਰ ਸਾਹਿਬ ਦਾ। ਤੇ ਬਾਬਾ ਹਰਭਜਨ ਸਿੰਘ ਜੀ, ਮੈਂ ਕਈ ਵਾਰੀ ਪਿੰਡਾਂ ਵਾਲੇ ਵੀ ਰੋਡੇ ਵਾਲੇ ਲਿਆਓ, ਘੋਡੇ ਵਾਲੇ ਲਿਆਓ, ਬਾਬਾ ਜੀ ਕਹਿਣ ਲੱਗੇ ਨਹੀਂ, ਮੈਨੂੰ ਸਰੰਗੀ ਵੱਜਦੀ ਬਹੁਤ ਸੋਹਣੀ ਲੱਗਦੀ ਹੈ, ਕਿਉਂਕਿ ਸਭਾ ਦਾ ਸ਼ਿੰਗਾਰ ਹੁੰਦਾ ਹੈ, ਢਾਡੀ ਵਾਲਾ ਸਰੰਗੀ ਜੋਸ਼ ਪੈਦਾ ਹੁੰਦਾ ਹੈ। ਤੇ ਗੁਰਮੁਖ ਪਿਆਰਿਓ, ਆਵਾਜ਼ ਪੂਰੀ ਚੜ੍ਹਦੀ ਕਲਾ ਜੇ ਦਬ ਗਈ, ਅਸੀਂ ਨਾਲ ਬੋਲਾਂ ਪਾਵੇ। ਚੜ੍ਹਦੀ ਕਲਾ 'ਚ ਇੱਕ ਵਾਰ ਸੁਣਾ ਦਿਓ, ਕੱਲ ਹੋਲੇ ਮਹੱਲੇ ਦਾ ਦਿਨ ਲੰਘ ਕੇ ਗਏ, ਪਿਆਰ ਦੇ ਨਾਲ ਸਰਵਣ ਕਰੋ ਸਾਰੇ ਗੁਰਮੁਖ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਖਾਲਸਾ ਜੀ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਇਸ ਵੇਲੇ ਪ੍ਰਾਰੰਭ ਹੋ ਕੇ ਤੀਸਰੇ ਤੇ ਆਖਰੀ ਪੜਾਅ ਤੇ ਪਹੁੰਚ ਚੁੱਕਿਆ ਹੈ। ਆਓ, ਜਿਵੇਂ ਕਿ ਸਤਿਕਾਰਯੋਗ ਸਕੱਤਰ ਸਾਹਿਬ ਜੀ ਦਾ ਹੁਕਮ ਹੋਇਆ ਕਿ ਚੜ੍ਹਦੀ ਕਲਾ ਦੀ ਢਾਡੀ ਵਾਰ ਲੈ ਕੇ ਤੁਹਾਡਾ ਆਪਣਾ ਨਿਮਾਣਾ ਜਿਹਾ ਢਾਡੀ ਜਥਾ ਹਾਜ਼ਰ ਹੈ। ਧਿਆਨ ਲੈ ਕੇ ਜਾਈਏ ਕਲਗੀਧਰ ਪਾਤਸ਼ਾਹ ਦੇ ਜੀਵਨ ਵੱਲੇ। ਅੱਠ ਸਾਲ ਦਸ ਮਹੀਨੇ ਉੱਨੀ ਦਿਨ ਦੀ ਉਮਰ ਦੇ ਵਿੱਚ ਗੁਰਗੱਦੀ ਤੇ ਬੈਠੇ। ਉਹਨਾਂ ਨੇ ਨਿਰੰਕਾਰੀ ਝੰਡੇ ਥੱਲੇ ਖੜੇ ਹੋ ਕੇ ਆਖਿਆ ਕਿ ਉਹ ਦੁਨੀਆ ਦੇ ਦੁਖੀ ਲੋਕੋ, ਗੁਰੂ ਨਾਨਕ ਦੇ ਝੰਡੇ ਹੇਠ ਇਕੱਠਿਆਂ ਹੋਵੋ। ਨਿਰੰਕਾਰ ਨੇ ਮੈਨੂੰ ਦੁਖੀਆਂ ਦੇ ਦਰਦ ਵੰਡਾਉਣ ਵਾਸਤੇ ਭੇਜਿਆ ਹੈ। ਮੈਂ ਗੁਲਾਮਾਂ ਨੂੰ ਬਾਦਸ਼ਾਹ ਬਣਾ ਦਿਆਂਗਾ, ਤਿਰਸਕਾਰਿਆਂ ਹੋਇਆਂ ਨੂੰ ਹਿੱਕ ਨਾਲ ਲਾਵਾਂਗਾ, ਮੈਂ ਗਰੀਬਾਂ ਦੇ ਹੰਝੂਆਂ ਤੋਂ ਨੈਣਾਂ ਦੇ ਤਾਰੇ ਵਾਰ ਦਿਆਂਗਾ। ਸਾਹਿਬਜ਼ਾਦਿਆਂ ਬਾਰੇ ਆਖਿਆ।
ਵਾਹ ਜੀ।
ਦੁੱਖਾਂ ਵਿੱਚ ਤੜਪਦੇ ਜ਼ਾਲਮ ਦੀ ਛੁਰੀ ਦੇ ਥੱਲੇ ਬਿਲਕਦੇ ਲੋਕੀ ਕਲਗੀਧਰ ਪਾਤਸ਼ਾਹ ਦੇ ਝੰਡੇ ਹੇਠ ਇਕੱਠੇ ਹੋਣ ਲੱਗੇ। ਕਿਉਂ? ਕਿਉਂਕਿ ਇੱਥੇ ਧੱਕੇਸ਼ਾਹੀ ਦੀ ਧੁੱਪ ਵਿੱਚ ਸੜਦਿਆਂ ਨੂੰ ਠੰਡੀ ਠੰਡੀ ਛਾਂ ਪ੍ਰਾਪਤ ਹੋਣ ਲੱਗੀ। ਚਿਰ ਕਾਲ ਦੇ ਝਿੜਕਾਂ ਤੇ ਗਾਲਾਂ ਖਾਣ ਦੇ ਆਦੀਆਂ ਨੂੰ ਪਿਆਰ ਭਰੀਆਂ ਅਸੀਸਾਂ ਮਿਲਣ ਲੱਗੀਆਂ। ਮੈਂ ਗੱਲ ਨੂੰ ਨੇੜੇ ਲਾਵਾਂ, ਕਲਗੀਧਰ ਪਾਤਸ਼ਾਹ ਨੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ, ਸੋਲਾਂ ਸੌ ਛਪੰਜਾ ਦੀ ਸਤਾਰਾਂ ਸੌ ਛਪੰਜਾ ਦੀ ਵਿਸਾਖੀ ਵਾਲੇ ਦਿਨ ਗੁਰੂ ਤੂੰ ਤਲਵਾਰ ਕਿਹਾ ਪਿਆਰਿਆਂ ਦੀ, ਕੱਖਾਂ ਦੀਆਂ ਕੁੱਲੀਆਂ 'ਚ ਕੱਟਦੇ ਨੇ ਦਿਨ ਜਿਹੜੇ, ਉਹਨਾਂ ਨੂੰ ਵੀ ਮਹਿਲ ਤੇ
ਮੁਨਾਰਿਆਂ ਦੀ ਲੋੜ ਹੈ।
ਉਹ ਜ਼ਿੰਦਗੀ ਗੁਲਾਮ ਦੀ ਭਲਾ ਕੋਈ ਜ਼ਿੰਦਗੀ ਹੈ? ਇਹ ਜ਼ਿੰਦਗੀ ਨੂੰ ਜੀਵਨ ਹੁਲਾਰਿਆਂ ਦੀ ਉਹ ਕਦੋਂ ਤੱਕ ਬੈਠੇ ਰਹਿਣਾ ਵਿੱਚ ਪਟਿਆਰੀਆਂ ਦੇ, ਉੱਠੋ ਜ਼ਹਿਰੀ ਨਾਗੋ ਫੁੰਕਾਰਿਆਂ ਦੀ ਲੋੜ ਹੈ।
ਲੋੜ ਹੈ।
ਐਸੇ ਮਹਾਨ ਯੋਧੇ ਪੈਦਾ ਕੀਤੇ। ਵੀਹ ਦਸੰਬਰ ਸਤਾਰਾਂ ਸੌ ਚਾਰ ਨੂੰ ਛੱਡ ਕੇ ਕਿਲ੍ਹਾ ਚਮਕੌਰ ਦੀ ਕੱਚੀ ਗਲੀ ਚਾਰ ਸਾਹਿਬ ਮਾਛੀਵਾੜਾ ਦਮਦਮਾ ਸਾਹਿਬ ਤੋਂ ਕਿੱਥੇ ਨੰਦੇੜ ਪਹੁੰਚੇ ਨੇ। ਇੱਕ ਮਾਧੋ ਦਾਸ ਬੈਰਾਗੀ ਦੇ ਜਾ ਕੇ ਪਲੰਘ ਤੇ ਬਹਿ ਗਏ ਨੇ। ਉਹ ਸਬੱਬੀ ਬਾਹਰ ਗਿਆ ਹੋਇਆ ਹੈ। ਮਹਾਰਾਜ ਜੀ ਨੇ ਆਖਿਆ ਕਰੋ ਮਹਾਂਪ੍ਰਸ਼ਾਦ ਤਿਆਰ। ਜਦੋਂ ਮਹਾਂਪ੍ਰਸ਼ਾਦ ਤਿਆਰ ਕੀਤਾ ਗੁਰੂ ਖਾਲਸਾ ਜੀ, ਇੱਕ ਡਰਦਾ ਡਰਦਾ ਚੇਲਾ ਬਾਹਰ ਨਿਕਲਿਆ। ਕਿਉਂ ਬਾਬਾ ਸਬੱਬੀ ਬਾਹਰ ਗਿਆ ਹੋਇਆ ਸੀ। ਦੂਰੋਂ ਬਾਜਾਂ ਮਾਰਨ ਲੱਗਾ, ਬਾਬਾ ਓ ਬਾਬਾ, ਡੇਰਾ ਲੁੱਟਿਆ ਗਿਆ, ਪਿੱਟਿਆ ਗਿਆ, ਅਪਵਿੱਤਰ ਹੋ ਗਿਆ। ਉਹ ਕਹਿਣ ਲੱਗਿਆ, ਉਰੇ ਆ ਕੇ ਦੱਸੋ ਕੀ ਹੋ ਗਿਆ। ਬਈ ਦੱਸਿਆ ਮਾਧੋ ਦਾਸ ਨੂੰ ਚੇਲੇ ਨੇ ਜਾ ਕੇ ਜੋ ਡੇਰੇ ਵਿੱਚ ਬੀਤਿਆ ਉਹ ਕਿਹਾ ਕੋਈ ਬਹਿ ਗਿਆ ਤੇਰੇ ਪਲੰਘ ਤੇ ਅੱਜ ਡੇਰਾ ਤੇਰਾ ਤੇਰਾ ਭਿੱਟ ਦਾ ਬੱਕਰੇ ਝਟਕਾ ਕੇ, ਉਹ ਬਾਗ ਹੋ ਗਿਆ ਲਾਲ ਖੂਨ ਨਾਲ ਰੰਗ ਵਟਾ ਕੇ, ਬਾਕੀ ਆਪੇ ਹੀ ਵੇਖ ਲੈ
ਸੁਣਾ ਕੇ, ਲਾ ਕੇ, ਤੂੰ ਅੱਖੀਂ ਜਾ ਕੇ।
ਸੁਣ ਕੇ ਮਾਧੋ ਦਾ ਝੱਟ ਗੁੱਸੇ ਵਿੱਚ ਆਇਆ ਬਈ, ਖੂਨ ਖੌਲਿਆ ਉਹਦਾ ਜੁੱਸਾ ਗਰਮਾਇਆ, ਕਹਿੰਦਾ ਐਡਾ ਕਿਹੜਾ ਸੂਰਮਾ ਮੇਰੇ ਡੇਰੇ ਆਇਆ? ਉਹ ਜਿਸ ਝਟਕਾ ਕੇ ਬੱਕਰੇ ਅਨਰਥ ਕਰਾਇਆ, ਉਹਨੀ ਪੈਰੀਂ ਆਲਮਾ
ਕੱਲ ਡੇਰੇ ਆਇਆ।
ਜਿਹੜਾ ਆਮ ਲੋਕਾਂ ਨਾਲ ਕਰਦਾ ਸੀ ਉਹ ਵੀ ਮਹਾਰਾਜ ਨਾਲ ਲੱਗਿਆ ਕਰਨ। ਕੀ ਜੰਤਰ ਮੰਤਰ ਉਸਨੇ ਜਦ ਵੇਖੇ ਪੜ ਪੜ, ਕੋਈ ਭੈਰੋ ਜਤੀ ਨਾ ਬੌੜਿਆ, ਸਭ ਖੜ ਕੇ ਆਏ ਆਏ, ਚੇਲੇ ਬਾਲ ਕੇ ਦੇਖਦੇ ਉਹਦੇ ਮੂੰਹ ਵੱਲ ਖੜੇ ਖੜੇ। ਉਹ ਜਦ ਡੁੱਲੇ ਖੂਨ ਵੱਲ ਵੇਖਦਾ ਉਹ ਜਾਂਦਾ ਸਰ ਸਰ, ਜਦ ਆਨ ਸਿਖਰ ਤੇ ਪਹੁੰਚਿਆ ਉਹਦਾ ਪਾਰਾ ਚੜ੍ਹ ਚੜ੍ਹ, ਫਿਰ ਮਾਫੀ ਮੰਗਦਾ ਗੁਰਾਂ ਤੋਂ, ਚਰਨਾਂ ਨੂੰ ਫੜ ਫੜ, ਮਹਾਰਾਜ ਤੁਸੀਂ ਕੌਣ ਹੋ? ਫਿਰ ਮਹਾਰਾਜ ਜੀ ਨੇ ਦੱਸਿਆ ਖੰਡੇ ਬਾਟੇ ਦਾ ਛਕਾ ਕੇ ਅੰਮ੍ਰਿਤ ਬੰਦਾ ਸਿੰਘ ਰੱਖਿਆ ਨਾਮ, ਬਹਾਦਰ ਦਾ ਦਿੱਤਾ ਖਿਤਾਬ। ਪੰਜ ਅਕਤੂਬਰ ਸਤਾਰਾਂ ਸੌ ਅੱਠ ਨੂੰ ਪੰਜਾਬ ਦੇ ਬਾਅਦ ਦਿੱਤਾ ਪੰਧ। ਇਹਨੇ ਚੱਪੜ ਚਿੜੀ ਆ ਕੇ ਵਜੀਦ ਖਾਨ ਨੂੰ ਲਿਖਿਆ ਖੱਤ, ਬਈ ਲਿਖਿਆ ਖੱਤ, ਜਰਨੈਲ ਨੇ ਦਿਲ ਗੁੱਸਾ ਖਾ ਕੇ ਪੜ੍ਹ ਲਈ ਇਹਨੂੰ ਵਜੀਦ ਦੀ ਆਖੀ ਸੁਰਮਾ ਪਾ ਕੇ, ਉਹ ਮੈਂ ਬੰਦਾ ਦੱਸਵੇ ਗੁਰਾਂ ਦਾ ਆ ਰਿਹਾ ਫੌਜ ਚੜਾ ਕੇ, ਮੈਂ ਮਿੱਟੀ ਵਿੱਚ ਮਿਲਾਵਣੀ ਤੇਰੀ ਸਰਹੰਦ ਢਾਹ ਕੇ, ਜਿੱਥੇ ਕੋਹੇ ਗੁਰਾਂ ਦੇ ਲਾਲ ਤਾਂ ਨੀਆਂ ਵਿੱਚ ਚੜਾ ਕੇ, ਉੱਥੇ ਝੰਡਾ ਗੱਡਣਾ ਫਤਿਹ ਦਾ ਅਕਾਲ ਗਜਾ ਕੇ। ਜਦੋਂ ਜਿਸ ਵੇਲੇ ਵਜੀਦ ਖਾਂ ਕੋਲ ਖੱਤ ਲੈ ਕੇ ਗਏ ਨੇ ਬਾਬਾ ਦੀਪ ਸਿੰਘ, ਉਹਨਾਂ ਨੇ ਖੋਲ੍ਹਿਆ, ਪੜ੍ਹਿਆ, ਧਰਤੀ ਨੇ ਬਿਆਨ ਨਹੀਂ ਦਿੱਤਾ। ਪਹਿਲਾਂ ਤਾਂ ਉਹਨਾਂ ਨੇ ਸੋਚਿਆ ਭੱਜ ਚੱਲੀਏ, ਪਰ ਪਾਪਾਂ ਦੇ ਭਰੇ ਹੋਏ ਘੜੇ ਨੇ ਭੱਜਣ ਨਾ ਦਿੱਤਾ। ਫੌਰਨ ਹੰਗਾਮੀ ਮੀਟਿੰਗ ਸੱਦੇ, ਕੀ ਕਰਨਾ ਚਾਹੀਦਾ? ਜਿਨ੍ਹਾਂ ਨੇ ਕਦੇ ਸਿੱਖਾਂ ਦੀ ਚੱਲਦੀ ਤਲਵਾਰ ਨਹੀਂ ਸੀ ਵੇਖੀ, ਫੋਕੀ ਵਰਗ ਮਾਰ ਦਿੱਤੀ। ਸਿੱਖ ਸਾਡੇ ਮੂਹਰੇ ਇਉਂ ਨੇ ਜਿਵੇਂ ਬਾਜਾਂ ਦੇ ਮੂਹਰੇ ਬਟੇਰੇ ਆਉਂਦੇ ਆ, ਤਾਂ ਆਉਣ ਦਿਓ। ਲੋ ਲੈ ਕੇ ਪੈਂਤੀ ਚਾਲੀ ਹਜ਼ਾਰੀ ਫੌਜ ਹੁਣ ਆਪਣੀ ਮੌਤ ਆਪ ਸਹੇੜਨ ਵਾਸਤੇ ਤੁਰਿਆ। ਕਹਿੰਦੇ ਨੇ ਜਦੋਂ ਕੀੜੇ ਦੀ ਮੌਤ ਆਉਂਦੀ ਆ ਖੰਭ ਲੱਗ ਜਾਂਦੇ ਨੇ, ਜਦੋਂ ਗਿੱਦੜ ਦੀ ਮੌਤ ਆਉਂਦੀ ਆ ਪਿੰਡ ਜਾਂ ਸ਼ਹਿਰ ਵੱਲ ਨੂੰ ਭੱਜਦਾ, ਉਹ ਜਦੋਂ ਕੁੱਤੇ ਦੀ ਮੌਤ ਆਉਂਦੀ ਆ ਮਸਜਿਦ ਵਿੱਚ ਵੜ ਕੇ ਭੌਂਕਦਾ। ਸਾਰੀਆਂ ਗੱਲਾਂ ਹੋ ਗਈਆਂ ਪੂਰੀਆਂ। ਉਧਰ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਨੂੰ ਲੱਗਿਆ ਪਤਾ ਬਈ ਸੁਰ ਸਿੰਘਾਂ ਦੇ ਦਿਲਾਂ ਤੇ ਆ ਚੱਲੇ ਆਰੇ, ਨੂੰ ਕੰਡੇ ਬਣੇ ਰੜਕਦੇ ਡੰਗ ਥੋਇਆ ਮਾਰੇ, ਕਿੰਨੇ ਕਤਰੇ ਖੂਨ ਦੇ ਬਣ ਗਏ ਅੰਗਿਆਰੇ, ਅੱਖਾਂ ਲੰਬਾ ਛੱਡੀਆਂ ਜੋ ਟੁੱਟਣ ਤਾਰੇ, ਚੜ੍ਹਦੇ ਸੁੱਤੇ ਜਾਗ ਪਏ ਖੰਡੇ ਦੇ ਧਾਰੇ, ਉਹ ਪੱਥਿਆਂ ਵਿੱਚੋਂ ਸ਼ੂਕ ਪਏ ਤੀਰ ਆਪ ਮੁਹਾਰੇ, ਸੀਤਲ ਫੱਟੜ ਸ਼ੇਰ ਚੋਂ ਪਿਆ ਭਬਕਾ ਮਾਰੇ। ਆਖਰਕਾਰ ਗਾਹ ਗੱਜ ਲੜਾਈ ਹੋ ਗਈ ਸ਼ੁਰੂ। ਕਈ ਘੰਟਿਆਂ ਦੀ ਲੜਾਈ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਦੇ ਉਖੜ ਗਏ ਪੈਰ, ਬਾਬਾ ਜੀ ਦੂਰ ਖੜੇ ਮਾਲਾ ਫੇਰ ਰਹੇ ਨੇ, ਨਾਲੇ ਮਨ ਵਿੱਚ ਖਿਆਲ ਚੱਲ ਰਿਹਾ ਹੈ ਕਿ ਜੰਗ ਨੂੰ ਫਤਿਹ ਕਿੱਦਾਂ ਕਰਨਾ ਹੈ। ਲੋ ਜਿਸ ਵੇਲੇ ਸਿੰਘਾਂ ਦੇ ਉਖੜੇ ਪੈਰ, ਜਾ ਕੇ ਬਾਬਾ ਬਾਜ ਸਿੰਘ ਤੇ ਆਲੀ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਆਖਿਆ ਕਿ ਬਾਬਾ ਜੀ ਤੁਸੀਂ ਮਾਲਾ ਫੇਰ ਫੇਰ ਲੈਣੀ, ਉਧਰ ਸਾਡੀਆਂ ਫੌਜਾਂ ਦੇ ਪੈਰ ਉਖੜ ਗਏ ਨੇ। ਵੀ ਇੰਨੀ ਗੱਲ ਸੁਣ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਅੱਖਾਂ ਚ ਆਈ ਲਾਲੀ, ਮੱਥੇ ਪਈਆਂ ਤੂੜੀਆਂ, ਛਾਤੀ ਵੱਜੀ ਧੱਕ ਧੱਕ, ਕੱਢ ਕੇ ਨਾਲੇ ਚੰਡੀ, ਧਾਰ ਕੇ ਕਾਲ ਦਾ ਰੂਪ ਹੋ ਕੇ ਘੋੜੇ ਦਾ ਸਵਾਰ, ਚੜ੍ਹ ਕੇ ਬੋਲੇ ਸੋਹਣੇ ਹਾਲ ਦਾ ਜੈਕਾਰਾ, ਮਾਰ ਕੇ ਲਲਕਾਰਾ, ਕਲਗੀਧਰ ਦਾ ਵੀਰ ਸੁਪੁੱਤਰ ਬਾਬਾ ਬੰਦਾ ਸਿੰਘ ਬਹਾਦਰ ਸਾਥੀਆਂ ਸਮੇਤ ਵੈਰੀ ਦਲ ਦੇ ਟੁੱਟ ਕੇ ਪੈ ਗਿਆ। ਭਲਾ ਬਾਈ ਐਸਾ।
ਬੰਦਾ ਸਿੰਘ ਨੇ ਬੰਗਾਰ ਕੇ ਫੌਜ ਨੂੰ, ਕੋਈ ਦਿਨ ਖੇਡ ਲੈ, ਮੌਜਾਂ ਮਾਰ ਲੈ, ਬਾਬਾ ਜੀ ਜਾਬਰਾ ਕੰਗਣਾ ਕੱਢਿਆ। ਬੰਦਾ ਸਿੰਘ ਨੇ ਬੰਗਾਰ ਕੇ ਫੌਜ ਨੂੰ, ਬੰਦਾ ਸਿੰਘ ਨੇ ਬੰਗਾਰ ਕੇ ਫੌਜ ਨੂੰ, ਪਰ ਆਖਰੀ ਹੱਲਾ ਕਰਵਾਇਆ, ਸਿੰਘ ਸੂਰਿਆ ਵਜੀਦ ਖਾਨ ਮਾਰਦਾ, ਸਿੰਘ ਸੂਰਿਆ ਵਜੀਦ ਖਾਨ ਮਾਰਦਾ, ਬਾਰੇ ਹੱਥ ਹੀ ਸਬਬ ਲੈ ਆਇਆ, ਬੰਦਾ ਸਿੰਘ ਦਾ ਹੁਕਮ ਸੁਣ ਖਾਲਸੇ, ਬੰਦਾ ਸਿੰਘ ਦਾ ਹੁਕਮ ਸੁਣ ਖਾਲਸੇ, ਹੱਲਾ ਜੋਸ਼ ਵਿੱਚ ਆਣ ਕੇ ਚਲਾਇਆ, ਰੂਪ ਧਾਰਿਆ ਸਿੰਘਾਂ ਨੇ ਕਾਂਦਾ, ਰੂਪ ਧਾਰਿਆ ਸਿੰਘਾਂ ਨੇ ਕਾਂਦਾ, ਲੱਖਾਂ ਜ਼ਾਲਮਾਂ ਨੂੰ ਮਾਰ ਮੁਕਾਇਆ, ਨਾਲ ਲਹੂ ਦੇ ਜ਼ਮੀਨ ਹੋ ਗਈ ਰੰਗਲੀ, ਨਾਲ ਲਹੂ ਦੇ ਜ਼ਮੀਨ ਹੋ ਗਈ ਰੰਗਲੀ, ਹੋਲੀ ਬੱਚਿਆਂ ਗਲਾਂ ਛੜਕਾ, ਚੜੀ ਲੋਥੇ ਚਲੋ ਵਿੱਚ ਜੰਗ ਦੇ।
ਉਹ ਬੈਠੇ ਰਹੋ ਭਾਈ, ਬੈਠੇ ਰਹੋ।
ਚੜੀ ਲੋਥ ਉੱਤੇ ਲੋਥ ਵਿੱਚ ਜੰਗ ਦੇ ਉਹਦਾ ਛੋੜ ਫੱਟੜਾ ਨੇ ਪਾਇਆ ਬਾਕੇ ਸੂਰਮੇ ਮੇਰੀ ਜਾਨ, ਬਾਕੇ ਸੂਰਮੇ ਮਾਮਾ ਦੇ ਲੱਡ ਹਾਂ ਤੂੰ ਧੂੜ ਵਿੱਚ ਸਮਾਇਆ। ਸ਼ੀਤਲ ਜਿੱਤ ਹਾਰ ਬਸ ਕਰ ਤਾਰ ਦੇ, ਜਿੱਤ ਹਾਰ ਬਸ ਕਰ ਤਾਰ ਦੇ, ਹਾਂ ਜੋਰ ਘਟਨਾ ਕਿਸੇ ਨੇ ਨਾ। ਜਾਨ ਰੱਬਾ ਜੱਗ ਰਹਿੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬੰਦਾ ਸਾ ਤੇਰੀਆਂ, ਹਾਂ ਜੀ ਹਾਂ ਵਾਰਾਂ ਦੀਆਂ ਜਾ।
ਬਈ ਰਣ ਵਿੱਚ ਤੇਗਾ ਇਸ ਤਰ੍ਹਾਂ ਤੇਗਾ।